ਇਹ ਕਿਹੜੇ ਬਾਗ ਦੀ ਮੂਲੀ ਨੇ ਵਿਦਵਾਨ? ਐਵੇਂ ਝੱਖ ਮਾਰੀ ਜਾਂਦੇ ਨੇ ਖਾਮਖਾ, ਬੇਮਤਲਬ। ਨਾਲੇ ਵਿਦਵਾਨਾਂ ਦਾ ਵਿਸ਼ਾ ਹੀ ਨਹੀਂ ਹੈ। ਵਿਦਵਾਨਾਂ ਦਾ ਵਿਸ਼ਾ ਹੁੰਦਾ ਸੰਸਾਰ। ਵਿਦਵਾਨ ਸੰਸਾਰੀ ਆਦਮੀ ਹੁੰਦੇ ਨੇ, ਸੰਸਾਰ ਦੀਆਂ ਗੱਲਾਂ ਇਹਨਾਂ ਦਾ ਵਿਸ਼ਾ ਹੁੰਦੇ ਨੇ। ਇਹ ਸੰਸਾਰ ਤੋਂ ਪਰੇ ਦੀ ਗੱਲ ਹੈ, ਵਿਦਵਾਨਾਂ ਦਾ ਵਿਸ਼ਾ ਹੀ ਨਹੀਂ ਹੈ। ਇਹ ਵਿਸ਼ਾ ਗੁਰਮੁਖਾਂ ਦਾ। ਉਹ ਗੁਰਮੁਖਾਂ ਵਾਸਤੇ ਕਿਹਾ ਹੈ, ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ। ਵਿਦਵਾਨ ਨੂੰ ਕਦੋਂ ਕਿਹਾ ਵਿਚਾਰਨ ਨੂੰ? ਵਿਦਵਾਨ ਹੁੰਦਾ ਪੰਡਤ, ਮੂਰਖ ਪੰਡਤ ਹਿਕਮਤ ਹੁਜਤ ਸੰਜੇ ਧਰੇ ਪਿਆਰ। ਹਿਕਮਤ ਹੁਜਤ ਤੇ ਬਿਨਾਂ ਵਿਦਵਾਨ ਕੋ ਹੁੰਦਾ ਹੀ ਕੁਝ ਨਹੀਂ, ਕੁਝ ਨਹੀਂ ਹੁੰਦਾ ਇਹਨਾਂ ਕੋ। ਆਪ ਵਿੱਚ ਲੜੀ ਜਾਂਦੇ ਨੇ, ਦੋ ਧੜੇ ਨੇ ਵਿਦਵਾਨਾਂ ਦੇ, ਕੈਲੰਡਰ ਤੇ ਲੜੀ ਜਾਂਦੇ ਨੇ। ਮਿਟਾਊ ਕੌਣ ਲੜਾਈ ਨੂੰ? ਮਿਟਾਊਗੀ ਵਿਵੇਕ ਬੁੱਧੀ। ਜੋ ਗਿਆਨ ਖੜਗ ਆਊ ਨਾ ਮੈਦਾਨ 'ਚ, ਸਾਰੇ ਭੱਜ ਲੈਣਗੇ। ਆਹ ਹੀ ਗੱਲ ਹੈ, ਚੰਡੀ ਪ੍ਰਗਟ ਹੁੰਦੀ ਹੈ। ਦੇਵਤੇ ਰਾਖਸ਼ਾਂ ਦੀ ਜਿਹੜੀ ਲੜਾਈ ਹੈ ਨਾ, ਵਿਦਵਾਨ ਦੋ ਕਿਸਮ ਦੀਆਂ ਦੀ, ਇਹ ਲੜਾਈ ਦੀ ਉਦੋਂ ਖਤਮ ਹੁੰਦੀ ਹੈ ਲੜਾਈ। ਦੋ ਹੀ ਝੂਠੇ ਨੇ ਵਿਦਵਾਨ, ਜਿਹੜੇ Dasam Granth ਦੇ ਹੱਕ 'ਚ ਨੇ ਉਹ ਵੀ ਝੂਠੇ ਨੇ, ਅਗਿਆਨੀ ਨੇ। ਅਗਿਆਨੀ ਨੇ, ਝੂਠੇ ਤਾਂ ਨਹੀਂ ਕਹਿ ਸਕਦੇ ਉਹਨਾਂ ਨੂੰ, ਅਗਿਆਨੀ ਨੇ। ਜਿਹੜੀਆਂ ਦਲੀਲਾਂ ਦਿੰਦੇ ਨੇ ਗਲਤ ਦਿੰਦੇ ਨੇ, ਨਾ ਉਹਨਾਂ ਨੂੰ ਆਦਿ Guru Granth Sahib ਦੀ ਸਮਝ ਹੈ ਜਾਂ ਆਦਿ ਦੀ ਸਮਝ ਨਹੀਂ, ਦਸਮ ਦੀ ਸਮਝ ਆਉਣੀ ਕਿੱਥੋਂ ਹੈ। ਦੋ ਹੀ ਅਗਿਆਨੀ ਨੇ, ਹੱਕ ਵਾਲੇ ਵੀ ਅਗਿਆਨੀ ਨੇ, ਦੂਏ ਵੀ ਅਗਿਆਨੀ ਨੇ। ਹੱਕ ਵਾਲਿਆਂ 'ਚ ਸ਼ਰਧਾ ਹੈ ਸਿਰਫ, ਭਰੋਸਾ ਹੈ ਨਹੀਂ, ਭਰੋਸਾ ਉਹਨਾਂ 'ਚ ਵੀ ਨਹੀਂ ਹੈ। ਆਹ ਜਿਹੜੇ ਦੂਏ ਖਿਲਾਫ ਵਾਲੇ ਨੇ ਤਾਂ ਬਿਲਕੁਲ ਹੀ ਨਾਸਤਕ ਨੇ, ਖਿਲਾਫ ਵਾਲੇ ਤਾਂ ਨਾਸਤਕ ਨੇ ਬਿਲਕੁਲ ਹੈ। ਆਪਣੀ ਖੋਜ ਹੈ ਨਹੀਂ, ਕਿਸੇ ਦੀ ਖੋਜ ਭਾਲਦੇ ਨੇ ਵੀ ਤੁਸੀਂ ਸਾਬਤ ਕਰੋ ਜੀ ਵੀ Dasam Granth ਦਸਮ ਪਾਤਸ਼ਾਹ ਦਾ, ਤੁਸੀਂ ਆਪ ਸਾਬਤ ਕਰੋ ਜੀ ਹੈ ਨਹੀਂ, ਉਹ ਸਾਬਤ ਕਰ ਦੇਣ ਵੀ ਹੈ ਨਹੀਂ। ਅੱਜ ਇੱਥੇ ਹੀ ਹੈ ਨਹੀਂ, ਦਸਮ ਪਾਤਸ਼ਾਹ ਦੀ ਕਿਰਤ ਹੈ ਨਹੀਂ, ਇਹ ਸਾਬਤ ਹੋ ਗਿਆ। ਇਹ ਹੈ ਨਹੀਂ ਸਾਬਤ ਹੋਇਆ, ਨਹੀਂ ਸਾਬਤ ਕਰ ਸਕਿਆ ਕੋਈ, ਹੈ ਨਹੀਂ। ਕਿਸ ਗਰਾਊਂਡ ਤੇ ਕਹਿੰਦੇ ਤੁਸੀਂ ਹੈ ਨਹੀਂ? ਕਿਸੇ ਨੇ ਸ਼ੰਕਾ ਖੜੀ ਕਰਤੀ, ਉਹਦੀ ਸ਼ੰਕਾ ਤੁਸੀਂ ਮੰਨ ਲਈ। ਸਾਬਤ ਤਾਂ ਨਹੀਂ ਹੋ ਸਕਿਆ ਅੱਜ ਤਾਈਂ ਵੀ ਹੈ ਨਹੀਂ, ਸਾਬਤ ਤਾਂ ਨਹੀਂ ਹੋ ਸਕਿਆ ਵੀ ਪ੍ਰਮਾਤਮਾ ਹੈ, ਪਰਮੇਸ਼ਰ ਹੈ ਨਹੀਂ ਅੱਜ ਤੱਕ। ਕਹਿੰਦੇ ਨੇ ਲੋਕ ਹੈ ਨਹੀਂ, ਕਹੀ ਜਾਣ ਕੀ ਫਰਕ ਪੈਂਦਾ। ਨਹੀਂ ਮੰਨਦੀ ਦੁਨੀਆ ਉਹਨਾਂ ਦੀ ਗੱਲ ਕਦੇ ਵੀ। ਉਹਦੀ ਮੰਨੂ ਜਿਹੜਾ ਸਾਬਤ ਕਰੂਗਾ। ਹੁਣ ਸਾਬਤ ਕਰਨ ਦੀ ਗੱਲ ਆ ਗਈ, ਪ੍ਰੂਫ ਦੇਣ ਦੀ ਗੱਲ ਆ ਗਈ, ਸਭ ਕੁਝ ਸਾਬਤ ਹੋ ਜਾਣਾ। ਸ਼ੁਰੂ ਕਰਦੇ ਹਾਂ ਅਰਦਾਸ ਤੋਂ। ਇਹ ਅਰਦਾਸ ਕਿਉਂ ਲਈ ਹੈ ਪੌੜੀ? ਇਹ ਪੌੜੀ ਅਰਦਾਸ ਕਿਉਂ ਲਈ ਹੈ?
ਇਹ ਮਾਤਾ ਸਰੂਪ ਹੈ ਬਾਣੀ। ਅਸਲ ਦੇ ਵਿੱਚ ਇਹ ਜਿਹੜੀ ਹੈ ਨਾ ਦਸਮ ਦੀ ਬਾਣੀ, ਦਸਮ ਦੀ, ਇਹ Guru Granth Sahib ਦੀ ਜਿਹੜੀ ਵਿਚਾਰਧਾਰਾ ਹੈ ਨਾ, ਉਹਦੀ ਉਸਤਤੀ ਕਰਦੀ ਹੈ, Gurmat ਦੀ ਉਸਤਤੀ ਕਰਦੀ ਹੈ। ਆਦਿ Guru Granth Sahib ਦੀ ਜਿਹੜੀ ਬਾਣੀ ਹੈ, ਧੁਰ ਕੀ ਬਾਣੀ, ਇਹ Guru ਦੀ ਉਸਤਤੀ ਕਰਦੀ ਹੈ, ਪਰਮੇਸ਼ਰ ਦੀ ਉਸਤਤੀ ਕਰਦੀ ਹੈ, ਇਹ ਧੁਰ ਕੀ ਬਾਣੀ ਦੀ ਉਸਤਤੀ ਕਰਦੀ ਹੈ। Gurbani Gurmat ਦੀ ਉਸਤਤੀ ਹੈ, ਇੱਕ Guru ਦੀ ਉਸਤਤੀ ਹੈ, ਇੱਕ Gurmat ਦੀ, Guru ਕੀ ਮੱਤ ਦੀ ਉਸਤਤੀ ਹੈ। Guru ਕੀ ਜਿਹੜੀ ਕਿਰਤ ਹੈ ਨਾ, Guru ਦੀ ਜਿਹੜੀ ਸ਼ਕਤੀ ਹੈ ਪ੍ਰਗਟ ਰੂਪ ਵਿੱਚ, ਉਹਦੀ ਵਡਿਆਈ ਹੈ ਇਹ। ਉਹ ਸ਼ਕਤੀ ਦੀ ਵਡਿਆਈ ਹੈ ਇਹ Gurmat. ਇਹ ਚੰਡੀ ਉਹਦੀ ਸ਼ਕਤੀ ਹੈ। ਉਹ ਆਪ ਕੌਣ ਹੈ? ਆਪ ਹੈ ਸ਼ਿਵ। ਸ਼ਿਵ ਸ਼ਕਤੀ ਆਪ ਉਪਾਇ ਕੇ ਕਰਤਾ ਆਪੇ ਹੁਕਮ।
ਵਰਤਾਏ।
ਜਿਹੜਾ ਹੁਕਮ ਵਰਤਾ ਰਿਹਾ ਕਰਤਾ, ਸ਼ਕਤੀ ਉਪਾਈ ਹੈ, ਉਹ ਸ਼ਕਤੀ ਦਾ ਨਾਮ ਚੰਡੀ ਹੈ। ਸ਼ਕਤੀ ਨੇ ਸਭ ਕੁਝ ਪੈਦਾ ਕੀਤਾ, ਸ਼ਕਤੀ ਨੇ ਪੈਦਾ ਕੀਤਾ ਨਾ, ਸ਼ਕਤੀ ਦਾ ਨਾਮ ਚੰਡੀ ਹੈ। ਸ਼ਕਤੀ ਦਾ ਨਾਮ ਹੀ ਚੰਡੀ ਹੈ। ਸ਼ਕਤੀ ਹੀ ਸਾਨੂੰ ਗਿਆਨ ਦੇ ਰਹੀ ਹੈ, ਭਰਮ ਦਾ ਨਾਸ਼ ਕਰ ਰਹੀ ਹੈ। ਇਹਦੇ ਨਾਲ ਅਸੀਂ ਸਾਰੀਆਂ ਪੌੜੀਆਂ ਚੜ੍ਹੇ ਹਾਂ। ਜੇ ਪ੍ਰਾਇਮਰੀ ਸਕੂਲ ਨਾ ਹੋਣ ਤਾਂ ਕਾਲਜਾਂ ਦੇ ਵਿੱਚ ਕੌਣ ਜਾਵੇ, ਕਾਲਜ ਤੱਕ ਕੌਣ ਪਹੁੰਚੇ? ਪ੍ਰਾਇਮਰੀ ਸਕੂਲ ਹੋਣੇ ਜ਼ਰੂਰੀ ਨੇ। ਜਿਹੜੇ ਪਹਿਲੇ ਧਰਮ ਨੇ ਉਹ ਵੀ ਹੋਣੇ ਜ਼ਰੂਰੀ ਨੇ। ਨਿਚਲੀਆਂ ਕਲਾਸਾਂ ਹੋਣੀਆਂ ਜ਼ਰੂਰੀ ਨੇ। ਬਾਕੀ ਸਭ ਨਿਚਲੇ ਧਰਮ ਨੇ। ਫਾਈਨਲ ਦੀ ਕਲਾਸ ਜਿਹੜੀ ਹੈਗੀ ਹੈ ਇਹ Gurmat ਹੈ। ਇਹ ਆਖਰੀ ਪੌੜੀ ਹੈ, ਥੱਲੇ ਦੀਆਂ ਪੌੜੀਆਂ ਵੀ ਨੇ। ਸਾਰੀਆਂ ਜੂਨਾਂ ਦੇ ਵਿੱਚ ਗਿਆਨ ਹੋਇਆ ਇਹਨੂੰ, ਜੀਵ ਨੂੰ। ਹਰ ਜੂਨ ਦੇ ਵਿੱਚ ਗਿਆਨ ਹੋਇਆ, ਡਿਵੈਲਪ ਹੋ ਕੇ ਆਦਮੀ ਹੋਇਆ। ਆਦਮੀ ਦੀ ਜੂਨ ਦੇ ਵਿੱਚ ਗਿਆਨ, ਆਤਮ ਗਿਆਨ ਲੈ ਕੇ ਇਹ ਆਪਣੇ ਅਸਲ ਰੂਪ ਦੇ ਵਿੱਚ ਟਿਕ ਜੂਗਾ, ਆਪਣੇ ਨਿੱਜ ਘਰ ਦੇ ਵਿੱਚ ਵਸ ਜੂਗਾ, ਟਿਕ ਜੂਗਾ। ਇਹ ਹੈ Gurmat. Gurmat ਨਾਲ ਟਿਕਣਾ, ਭਾਣੇ 'ਚ ਹੁਕਮ 'ਚ ਚੱਲ ਕੇ ਟਿਕਣਾ, ਹੁਕਮ ਨੂੰ ਬੁੱਝ ਕੇ ਟਿਕਣਾ। ਹੁਕਮ ਦਾ ਦੂਆ ਨਾਮ ਹੈ ਚੰਡੀ ਹੈ ਅਸਲ 'ਚ, ਕਿਉਂ ਪਿਤਾ ਵੀ ਹੈ, ਮਾਤਾ ਵੀ ਹੈ, ਚਾਹੇ ਉਹਨੂੰ ਹੁਕਮ ਕਹਿ ਲਓ, ਪਿਤਾ ਰੂਪ ਹੋ ਗਿਆ।
ਵਿਚਾਰਧਾਰਾ ਕਹਿ ਲਓ ਮਾਤਾ ਰੂਪ ਹੋ ਗਈ। ਕੋਈ ਫਰਕ ਨਹੀਂ ਹੈ। ਦੋ ਜਦ ਹੁੰਦੇ ਨੇ ਜਾਂ ਮਨੁੱਖਾ ਜਦ ਮਿੱਟੀ ਦਾ ਸਰੀਰ ਹੋਵੇ ਨਾ, ਪੰਜ ਤੱਤ ਦਾ, ਫਿਰ ਤਾਂ ਇਹਦੇ ਦੋ ਨਾਂ ਨੇ, ਰੂਪ ਵੀ ਦੋ ਨੇ। ਇਹਦੇ ਨਾਂ ਦੋ ਨੇ, ਰੂਪ ਇੱਕੋ ਹੀ ਹੈ। ਨਿਰਾਕਾਰੀ ਦੁਨੀਆ ਦੇ ਵਿੱਚ ਇੱਕ ਚੀਜ਼ ਦੇ ਹੀ ਦੋ ਨਾਂ ਹੁੰਦੇ ਨੇ, ਮਾਤਾ ਵੀ ਪਿਤਾ ਵੀ। ਇਸਤਰੀ ਲਿੰਗ ਪੁਲਿੰਗ ਉਹਦੇ ਨਾਲੇ ਆਉਂਦੇ ਨੇ। ਭਰਮ ਦੇ ਵਾਸਤੇ ਪੁਲਿੰਗ ਵੀ ਵਰਤਿਆ ਗਿਆ ਸ਼ਬਦ ਹੈ, ਇਸਤਰੀ ਲਿੰਗ ਵੀ ਵਰਤਿਆ। ਦੋਏ ਦੋਏ ਸ਼ਬਦ ਆਉਂਦੇ ਨੇ Gurbani 'ਚ, ਕਿਉਂਕਿ ਨਾ ਉਹਦਾ ਵਜੂਦ ਤਾਂ ਕੋਈ ਹੈ ਨਹੀਂ, ਉਹ ਦੋਏ ਲਫ਼ਜ਼ ਵਰਤੇ ਜਾਂਦੇ ਹੁੰਦੇ ਨੇ। ਇੱਥੇ ਆਇਆ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ ਕਿਹਦੀ ਹੋਣੀ ਹੈ? ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਦ ਮਨ ਜਿੱਤਿਆ ਜਾਣਾ ਨਾ, ਬਸ ਉਹਦੀ ਕਿਰਪਾ ਨਾਲ ਹੀ ਜਿੱਤਿਆ ਜਾਣਾ। ਫਤਿਹ ਮੇਰੀ ਨਹੀਂ ਹੋਣੀ, ਫਤਿਹ ਉਹਦੀ ਹੋਣੀ। ਫਤਿਹ ਜਿਹੜੀ ਸੰਸਾਰ 'ਚ ਵੀ ਕਰਦੇ ਸੀ, ਇਹ ਤਾਂ ਕਿਹਾ ਸੀ ਕਿਤੇ ਇਹਨਾਂ ਨੂੰ ਹੰਕਾਰ ਨਾ ਹੋ ਜਾਵੇ। ਜੇ ਕਿਤੇ ਜਦੋਂ ਸੰਪਾਸ਼ਾ ਨੇ ਭਵਾਨੀ ਸਾਹਿਬ ਦਾ ਯੁੱਧ ਜਿੱਤਿਆ, ਉੱਥੇ ਉਹ ਲਿਖ ਰਹੇ ਨੇ, ਕਹਿੰਦੇ ਭਈ ਜੀਤ ਮੇਰੀ ਕਿਰਪਾ ਕਾਲ। ਦੇਖੋ ਉੱਥੇ ਫਤਿਹ ਨਹੀਂ ਲਿਖਿਆ, ਜੀਤ ਲਿਖਿਆ, ਜੀਤ ਲਿਖਿਆ, ਕਿਉਂਕਿ ਮਨ ਜਿੱਤੇ ਤੇ ਫਤਿਹ ਹੋਣੀ। ਫਤਿਹ ਭਈ ਉੱਥੇ ਬੰਦੇ ਜਿੱਤੇ ਨੇ, ਬੰਦੇ ਭੱਜੇ ਨੇ, ਉੱਥੇ ਫਤਿਹ ਨਹੀਂ ਲਿਖਿਆ ਹੋਇਆ।
ਮਨ ਜੀਤ।
ਅਸੀਂ ਉਹਨੂੰ ਫਤਿਹ ਕਹਿਣ ਲੱਗੇ।